ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਿਲਕੁਲ ਨਵਾਂ ਡਿਜ਼ਾਈਨ ਲੈ ਕੇ ਆਈ ਹਾਂ। ਬਹੁਤ ਹੀ ਸੋਹਣਾ ਡਿਜ਼ਾਈਨ ਹੈ ਤੇ ਬਣਾਈ ਵਿੱਚ ਵੀ ਬਹੁਤ ਹੀ ਜ਼ਿਆਦਾ ਆਸਾਨ ਹੈ। ਵੇਖਣ ਵਿੱਚ ਜਿੰਨਾ ਸੋਹਣਾ ਲੱਗਦਾ, ਬਣਾਈ ਵਿੱਚ ਓਨਾ ਹੀ ਜ਼ਿਆਦਾ ਆਸਾਨ ਹੈ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ। ਕਿਸੇ ਵੀ ਪ੍ਰੋਜੈਕਟ ਤੇ ਇਹਨੂੰ ਅਪਲਾਈ ਕਰ ਸਕਦੇ ਹੋ ਤੁਸੀਂ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, sweater, cap, long jacket, skivvy, blouse, ਕਿਸੇ ਵੀ ਕਲਰ 'ਚ ਬਣਾ ਸਕਦੇ ਹੋ। ਸਲਾਂਗਾ ਤੁਸੀਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣਾ। ਸਿਰਫ 8 ਸਲਾਂਗਾਂ ਦਾ ਡਿਜ਼ਾਈਨ ਹੈ। 8 ਸਲਾਂਗਾਂ ਨੂੰ ਬਾਰ-ਬਾਰ ਰਿਪੀਟ ਕਰਨਾ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਇੱਥੇ ਮੈਂ 2 ਵਾਰ ਡਿਜ਼ਾਈਨ ਰਿਪੀਟ ਕੀਤਾ, 16 ਸਲਾਂਗਾਂ। 8 ਸਲਾਂਗਾਂ 'ਚ ਡਿਜ਼ਾਈਨ ਬਣ ਗਿਆ ਉੱਪਰ, ਫਿਰ 8 ਸਲਾਂਗਾਂ 'ਚ। ਤਾਂ ਇਸ ਤਰ੍ਹਾਂ ਉੱਪਰ ਜਦੋਂ ਆਪਾਂ ਡਿਜ਼ਾਈਨ ਨੂੰ ਬਣਾਉਂਦੇ ਜਾਵਾਂਗੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ, 14 ਦੇ ਮਲਟੀਪਲ 4 ਕੁੰਡੇ ਵਾਧੂ ਰੱਖ ਲੈਣੇ, ਫਿਰ 2 ਕੁੰਡੇ ਜ਼ਿਆਦਾ ਰੱਖ ਲੈਣੇ ਹੋਰ, ਇੱਕ ਕੁੰਡਾ ਇੱਧਰ ਕੰਨੀ ਤੇ ਇੱਕ ਇੱਧਰ ਕੰਨੀ ਤੇ, ਠੀਕ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਇੱਥੇ ਮੈਂ ਸਿਲਾਈ ਤੇ ਜਿਹੜੇ 34 ਕੁੰਡੇ ਲਏ ਆ, 34 ਕੁੰਡੇ, 14 14 28, ਦੋ ਵਾਰ ਡਿਜ਼ਾਈਨ ਬਣੂਗਾ ਆਪਣਾ, ਠੀਕ ਹੈ। ਫਿਰ 4 ਕੁੰਡੇ ਐਕਸਟਰਾ ਚਾਹੀਦੇ ਜਿਹੜੇ, 2 ਕੁੰਡੇ ਫਿਰ ਜਿਹੜੇ ਆਪਣੇ ਦੋਨਾਂ ਕੰਨੀਆਂ ਤੇ ਇੱਕ ਕੁੰਡਾ ਆਪਾਂ ਵਾਧੂ ਰੱਖਣਾ, ਠੀਕ ਹੈ, ਇਸ ਤਰ੍ਹਾਂ। ਤਾਂ ਮੇਰੇ ਕੋਲ ਇੱਥੇ 34 ਕੁੰਡੇ ਆ ਸਿਲਾਈ ਤੇ। ਪਹਿਲੀ ਸਿਲਾਈ ਡਿਜ਼ਾਈਨ ਦੀ ਆਪਾਂ ਸਿੱਧੇ ਪਾਸੇ ਤੋਂ ਸ਼ੁਰੂ ਕਰਾਂਗੇ। 14 ਕੁੰਡਿਆਂ ਤੇ ਮੈਂ ਤੁਹਾਨੂੰ ਜਿਹੜਾ ਡਿਜ਼ਾਈਨ ਬਣਾ ਕੇ ਦਿਖਾਉਂਗੀ, ਉਹੀ 14 ਕੁੰਡਿਆਂ ਦਾ ਡਿਜ਼ਾਈਨ ਤੁਸੀਂ ਸਾਰੀ ਸਿਲਾਈ ਤੇ ਰਿਪੀਟ ਕਰਦੇ ਜਾਣਾ, ਠੀਕ ਹੈ। ਕਿਉਂਕਿ ਜੇਕਰ ਸਾਰਾ ਮੈਂ ਤੁਹਾਨੂੰ ਇਹ ਡਿਜ਼ਾਈਨ ਬਣਾ ਕੇ ਵਿਖਾਉਂਗੀ, ਵੀਡੀਓ ਜਿਹੜੀ ਬਹੁਤ ਲੰਬੀ ਹੋ ਜਾਂਦੀ ਹੈ, ਇਸ ਲਈ 14 ਸਲਾਂਗਾਂ, 14 ਕੁੰਡਿਆਂ ਤੇ ਡਿਜ਼ਾਈਨ ਤੁਹਾਨੂੰ ਮੈਂ ਬਣਾ ਕੇ ਦਿਖਾਉਂਗੀ। ਉਹੀ 14 ਕੁੰਡਿਆਂ ਦਾ ਆਪਾਂ ਡਿਜ਼ਾਈਨ ਰਿਪੀਟ ਕਰਾਂਗੇ ਪਹਿਲੀ ਸਿਲਾਈ ਤੇ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਆਪਣੀ ਮਰਜ਼ੀ ਹੈ ਤੁਹਾਡੀ, ਠੀਕ ਹੈ। ਉਸ ਤੋਂ ਬਾਅਦ ਥ੍ਰੈਡ ਕਰਾਂਗੇ ਪਿੱਛੇ, ਥ੍ਰੈਡ ਅੱਗੇ ਹੀ ਰੱਖਾਂਗੇ, 4 ਕੁੰਡੇ ਉਲਟੇ ਬਣਾਵਾਂਗੇ, 1 2 3 4। ਹੁਣ ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਸਿੱਧਾ ਬਣਾਵਾਂਗੇ ਇਸ ਤਰ੍ਹਾਂ, ਠੀਕ ਹੈ। ਉਸ ਤੋਂ ਬਾਅਦ 2 ਕੁੰਡੇ ਬਣਾਵਾਂਗੇ ਉਲਟੇ, 1 2, ਫਿਰ ਇੱਕ ਕੁੰਡਾ ਸਿੱਧਾ ਬਣਾਵਾਂਗੇ, ਫਿਰ 2 ਕੁੰਡੇ ਉਲਟੇ ਬਣਾਵਾਂਗੇ, 1 2, ਫਿਰ ਇੱਕ ਕੁੰਡਾ ਸਿੱਧਾ ਬਣਾਵਾਂਗੇ, ਫਿਰ 2 ਕੁੰਡੇ ਉਲਟੇ ਬਣਾਵਾਂਗੇ, ਫਿਰ ਇੱਕ ਕੁੰਡਾ ਸਿੱਧਾ ਬਣਾਵਾਂਗੇ ਇਸ ਤਰ੍ਹਾਂ।
14 ਕੁੰਡੇ ਹੋ ਗਏ ਮੇਰੇ ਕੋਲ। ਦੇਖੋ ਇੱਥੇ 2, 4, 6, 8, 10, 12, 14। ਇਹੀ 14 ਕੁੰਡਿਆਂ ਨੂੰ ਆਪਾਂ ਰਿਪੀਟ ਕਰਨਾ ਅੱਗੇ, ਫਿਰ ਉਸੇ ਤਰ੍ਹਾਂ 14 ਕੁੰਡੇ ਬਣਾਵਾਂਗੇ ਜਿਵੇਂ ਆਪਾਂ ਇੱਥੇ ਬਣਾਏ ਆ। ਪਹਿਲਾ ਕੁੰਡਾ ਉਤਾਰ ਕੇ 4 ਕੁੰਡੇ ਮੈਂ ਉਲਟੇ ਬਣਾਏ, ਇੱਕ ਕੁੰਡਾ ਸਿੱਧਾ, 2 ਉਲਟੇ ਇੱਕ ਵਾਰ, ਇੱਕ ਕੁੰਡਾ ਸਿੱਧਾ, 2 ਉਲਟੇ ਦੋ ਵਾਰ, ਇੱਕ ਕੁੰਡਾ ਸਿੱਧਾ, 2 ਉਲਟੇ ਤਿੰਨ ਵਾਰ, ਫਿਰ ਇੱਕ ਸਿੱਧਾ। ਠੀਕ ਹੈ, ਦੁਬਾਰਾ ਫੇਰ ਆਪਾਂ ਉਸੇ ਤਰ੍ਹਾਂ ਸ਼ੁਰੂ ਕਰਨਾ। 4 ਕੁੰਡੇ ਉਲਟੇ ਬਣਾ ਕੇ ਦਿਖਾ ਦਿੰਨੀ ਹਾਂ ਮੈਂ ਤੁਹਾਨੂੰ ਇੱਥੇ। 1, 2, 3, 4, 4 ਕੁੰਡੇ ਉਲਟੇ। ਹੁਣ ਤਿੰਨ ਵਾਰ ਉਸੇ ਤਰ੍ਹਾਂ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ ਇੱਕ ਵਾਰ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ ਦੋ ਵਾਰ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ ਤਿੰਨ ਵਾਰ, ਇੱਕ ਕੁੰਡਾ ਸਿੱਧਾ। 14 ਕੁੰਡੇ ਹੋ ਗਏ। ਲਾਸਟ ਵਾਲੇ 4 ਕੁੰਡੇ ਉਲਟੇ, 1, 2, 3, 4। ਠੀਕ ਹੈ, ਥ੍ਰੈਡ ਪਿੱਛੇ, ਕੰਨੀ ਵਾਲਾ ਕੁੰਡਾ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੀ ਸਿਲਾਈ। ਇੱਕ ਸਿਲਾਈ ਕੰਪਲੀਟ ਹੋ ਗਈ ਆਪਣੀ। ਦੂਸਰੀ ਸਿਲਾਈ ਰੋਂਗ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ। ਇਸ ਤਰ੍ਹਾਂ ਜਿਹੜੇ ਕੁੰਡੇ ਜਿਸ ਤਰ੍ਹਾਂ ਦੇ ਦਿਖਾਈ ਦੇਣਗੇ ਆਪਾਂ ਉਸੇ ਤਰ੍ਹਾਂ ਦੇ ਬਣਾਉਣੇ ਆ। ਮਤਲਬ ਜਿਹੜੇ ਇੱਧਰ ਉਲਟੇ ਬਣਾਏ ਇੱਧਰ ਸਿੱਧੇ, ਜਿਹੜੇ ਇੱਧਰ ਸਿੱਧੇ ਬਣਾਏ ਇੱਧਰ ਉਲਟੇ। ਥ੍ਰੈਡ ਕਰਾਂਗੇ ਪਿੱਛੇ, ਜਿਹੜੇ ਉਧਰ 4 ਉਲਟੇ ਆ, 4 ਸਿੱਧੇ ਆ ਜਾਣਗੇ। 1, 2, 3, 4, 4 ਸਿੱਧੇ, ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ। ਤਾਂ ਇਸ ਤਰ੍ਹਾਂ 14 ਕੁੰਡੇ ਹੋ ਗਏ। ਦੁਬਾਰਾ ਫਿਰ ਡਿਜ਼ਾਈਨ ਨੂੰ ਰਿਪੀਟ ਕਰਾਂਗੇ। 4 ਕੁੰਡੇ ਸਿੱਧੇ, 1, 2, 3, 4, 4 ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ। 14 ਕੁੰਡੇ ਹੋ ਗਏ। ਜਿਹੜੇ ਉਧਰ ਉਲਟੇ ਇੱਧਰ ਸਿੱਧੇ ਬਣਾਉਣੇ ਆ, ਜਿਹੜੇ ਉਧਰ ਸਿੱਧੇ ਆ ਇੱਧਰ ਉਲਟੇ ਬਣਾਉਣੇ ਆ। 4 ਕੁੰਡੇ ਆ ਗਏ ਲਾਸਟ ਦੇ ਆਪਣੇ ਸਿੱਧੇ, ਜਿਹੜੇ ਉਧਰ ਉਲਟੇ ਆ। ਲਾਸਟ ਵਾਲਾ ਕੁੰਡਾ ਆਪਾਂ ਉਲਟਾ ਬਣਾ ਲਾਂਗੇ ਕਿਉਂਕਿ ਉਲਟੀ ਸਿਲਾਈ ਹੈ। ਠੀਕ ਹੈ, ਇਸ ਤਰ੍ਹਾਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ। ਤੀਸਰੀ ਸਿਲਾਈ ਡਿਜ਼ਾਈਨ ਦੀ, ਇੱਕ ਕੁੰਡਾ ਉਤਾਰਾਂਗੇ, ਚਾਰ ਕੁੰਡੇ ਉਲਟੇ, ਪਹਿਲੀ ਸਿਲਾਈ ਦੀ ਤਰ੍ਹਾਂ ਬਣਾਉਣੀ ਤੀਸਰੀ ਸਿਲਾਈ। ਚਾਰ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ ਦੋ ਵਾਰ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ ਤਿੰਨ ਵਾਰ, ਇੱਕ ਕੁੰਡਾ ਸਿੱਧਾ, 14 ਕੁੰਡੇ ਹੋ ਗਏ ਇਸ ਤਰ੍ਹਾਂ। ਦੁਬਾਰਾ ਫੇਰ ਉਸੇ ਤਰ੍ਹਾਂ ਚਾਰ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ। ਦੁਬਾਰਾ ਫਿਰ ਚਾਰ ਕੁੰਡੇ, ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਫਿਰ ਚਾਰ ਕੁੰਡੇ ਉਲਟੇ। ਕੰਨੀ ਵਾਲਾ ਕੁੰਡਾ ਸਿੱਧੀ ਸਿਲਾਈ ਆਪਾਂ ਸਿੱਧਾ ਬਣਾ ਲਾਂਗੇ। ਤੀਸਰੀ ਸਿਲਾਈ ਪਹਿਲੀ ਸਿਲਾਈ ਦੀ ਤਰ੍ਹਾਂ ਬਣਾ ਕੇ ਕੰਪਲੀਟ ਕਰ ਲਈ। ਚੌਥੀ ਸਿਲਾਈ ਬਣੂਗੀ ਦੂਸਰੀ ਸਿਲਾਈ ਦੀ ਤਰ੍ਹਾਂ, ਜਿਹੜਾ ਕੁੰਡਾ ਜਿਸ ਤਰ੍ਹਾਂ ਦਾ ਦਿਖਾਈ ਦਿੰਦਾ। ਪਹਿਲਾ ਕੁੰਡਾ ਉਤਾਰ ਕੇ ਚਾਰ ਕੁੰਡੇ ਸਿੱਧੇ, 1 2 3 4, ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ, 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 ਇੱਕ ਕੁੰਡਾ ਉਲਟਾ ਕੇ ਇੱਧਰ ਆਪਣੇ ਹੁਣ ਚਾਰ ਕੁੰਡੇ ਸਿੱਧੇ ਆਉਣਗੇ, 1 2 3 4, ਜਿਹੜੇ ਉਧਰ ਚਾਰ ਉਲਟੇ ਆ। ਫਿਰ ਉਸੇ ਤਰ੍ਹਾਂ ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਚਾਰ ਕੁੰਡੇ ਸਿੱਧੇ, 1 2 3 4, ਲਾਸਟ ਵਾਲਾ ਉਲਟਾ ਕਿਉਂਕਿ ਉਲਟੀ ਸਿਲਾਈ ਹੈ ਇਸ ਤਰ੍ਹਾਂ, ਠੀਕ ਹੈ। ਚਾਰ ਸਿਲਾਈਆਂ ਕੰਪਲੀਟ ਹੋ ਗਈਆਂ। ਦੇਖੋ ਉਲਟੇ ਪਾਸੇ ਤੋਂ ਆਪਾਂ ਹਰੇਕ ਸਿਲਾਈ ਇਸੇ ਤਰ੍ਹਾਂ ਬਣਾਉਣੀ ਹੈ ਤਾਂ ਆਪਾਂ ਨੂੰ ਕੁੰਡੇ ਦਿਖਾਈ ਦੇਣ ਲੱਗ ਜਾਂਦੇ। ਸਿੱਧੇ ਕੁੰਡਿਆਂ ਉੱਪਰ ਆਪਾਂ ਸਿੱਧੇ ਬਣਾਉਂਦੇ ਜਾਣਾ, ਉਲਟੇ ਕੁੰਡਿਆਂ ਉੱਪਰ ਉਲਟੇ, ਠੀਕ ਹੈ। ਇਸੇ ਤਰ੍ਹਾਂ ਸਿੱਧੇ ਪਾਸੇ ਤੋਂ ਦੇਖੋ। ਹੁਣ ਜਦੋਂ ਪੰਜਵੀਂ ਸਿਲਾਈ ਬਣਾਉਣੀ ਹੈ ਆਪਾਂ ਪਹਿਲੀ ਸਿਲਾਈ ਦੀ ਤਰ੍ਹਾਂ ਬਣਾਉਣੀ ਹੈ। ਛੇਵੀਂ ਸਿਲਾਈ ਬਣਾਵਾਂਗੇ ਦੂਜੀ ਸਿਲਾਈ ਦੀ ਤਰ੍ਹਾਂ। ਪੰਜਵੀਂ ਸਿਲਾਈ ਆ ਗਈ ਡਿਜ਼ਾਈਨ ਦੀ, ਪਹਿਲੀ ਸਿਲਾਈ ਦੀ ਤਰ੍ਹਾਂ ਕੰਪਲੀਟ ਕਰ ਲੈਣੀ। ਪਹਿਲਾ ਕੁੰਡਾ ਉਤਾਰ ਕੇ ਚਾਰ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, 14 ਕੁੰਡੇ ਹੋ ਗਏ। ਦੁਬਾਰਾ ਫੇਰ ਇਹੀ 14 ਕੁੰਡੇ ਬਣਾ ਲੈਣੇ ਆ। ਉਲਟੀ ਸਿਲਾਈ ਦੂਸਰੀ ਸਿਲਾਈ ਤਰ੍ਹਾਂ ਬਣਾ ਕੇ ਕੰਪਲੀਟ ਕਰ ਲੈਣੀ ਹੈ। ਮੈਂ ਪਹਿਲਾਂ ਇਹ ਬਣਾ ਕੇ ਕੰਪਲੀਟ ਕਰਦੀ ਹਾਂ, ਫਿਰ ਸੱਤਵੀਂ ਸਿਲਾਈ ਬਣਾਵਾਂਗੇ। ਸੱਤਵੀਂ ਸਿਲਾਈ ਆ ਗਈ ਆਪਣੇ ਡਿਜ਼ਾਈਨ ਦੀ। 6 ਸਿਲਾਈਆਂ ਕੰਪਲੀਟ ਹੋ ਗਈਆਂ। ਸੱਤਵੀਂ ਸਿਲਾਈ ਡਿਜ਼ਾਈਨ ਦੀ। ਪਹਿਲਾ ਕੁੰਡਾ ਉਤਾਰਾਂਗੇ, ਉਸ ਤੋਂ ਬਾਅਦ ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਉਲਟਾ, ਠੀਕ ਹੈ, ਇਸ ਤਰ੍ਹਾਂ। ਹੁਣ ਆਪਣਾ ਇਹ ਦੋ ਕੁੰਡੇ ਛੱਡ ਕੇ ਇੱਕ ਵਾਧੂ ਕੁੰਡਾ ਤੇ ਇੱਕ ਉਲਟਾ ਕੁੰਡਾ ਛੱਡ ਕੇ ਡਿਜ਼ਾਈਨ ਜਿਹੜਾ ਸ਼ੁਰੂ ਹੋਊਗਾ। ਦੋ ਕੁੰਡੇ ਬਣਾਵਾਂਗੇ ਆਪਾਂ ਉਲਟੇ, ਇਸ ਤਰ੍ਹਾਂ। ਥ੍ਰੈਡ ਨੂੰ ਪਿੱਛੇ ਕਰਨਾ। ਹੁਣ ਆਪਣੇ 6 ਕੁੰਡੇ ਟਵਿਸਟ ਹੋਣਗੇ, ਇਹ 6 ਕੁੰਡੇ ਟਵਿਸਟ ਹੋਣਗੇ। ਪਿਛਲੇ ਕੁੰਡੇ ਅੱਗੇ ਆਉਣਗੇ ਤਿੰਨ ਤੇ ਤਿੰਨ ਜਿਹੜੇ ਅੱਗੇ ਕੁੰਡੇ ਪਿੱਛੇ ਜਾਣਗੇ, ਠੀਕ ਹੈ। ਪਿਛਲੇ ਕੁੰਡੇ ਅਗਲੀ ਸਾਈਡ ਤੋਂ ਅੱਗੇ ਆਉਣਗੇ। ਇਸ ਤਰ੍ਹਾਂ ਤਿੰਨ ਕੁੰਡੇ ਆਪਾਂ ਜਿਹੜੇ ਇਹ ਇੱਧਰ ਕਰ ਲੈਣੇ ਆ, ਇਸ ਤਰ੍ਹਾਂ ਤਿੰਨ ਉਤਾਰ ਲੈਣੇ ਆ ਪਿਛਲੇ, ਠੀਕ ਹੈ। ਇਹ ਤਿੰਨ ਆਪਾਂ ਪਿੱਛੇ ਕਰ ਲੈਣੇ ਆ ਇਸ ਤਰ੍ਹਾਂ। ਇਹ ਤਿੰਨ ਕੁੰਡੇ ਅੱਗੇ ਲੈ ਆਉਣੇ ਆ ਇਸ ਤਰ੍ਹਾਂ। 6 ਕੁੰਡੇ ਆਪਣੀ। ਹੁਣ ਇਹ 6 ਕੁੰਡੇ ਜਿਹੜੇ ਆਪਾਂ ਥ੍ਰੈਡ ਅੱਗੇ ਕਰਕੇ ਇਹਨਾਂ ਵਿੱਚੋਂ ਪਹਿਲਾ ਕੁੰਡਾ ਆਪਾਂ ਉਲਟਾ ਬਣਾਉਣਾ ਇਸ ਤਰ੍ਹਾਂ, ਇੱਕ ਕੁੰਡਾ ਉਲਟਾ, ਫਿਰ ਇੱਕ ਕੁੰਡਾ ਸਿੱਧਾ, ਇਸ ਤਰ੍ਹਾਂ, ਫਿਰ ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ। 6 ਕੁੰਡੇ ਆਪਾਂ ਇਸ ਤਰ੍ਹਾਂ ਬਣਾ ਲੈਣੇ ਆ ਟਵਿਸਟ ਕਰਕੇ, ਠੀਕ ਹੈ। ਉਸ ਤੋਂ ਬਾਅਦ 6 ਕੁੰਡੇ ਫੇਰ ਆਪਾਂ ਟਵਿਸਟ ਕਰਨੇ ਆ। ਪਿਛਲੇ ਕੁੰਡੇ ਪਿਛਲੀ ਸਾਈਡ ਤੋਂ ਅੱਗੇ ਲੈ ਆਉਣੇ, ਅਗਲੇ ਕੁੰਡੇ ਅਗਲੀ ਸਾਈਡ ਤੋਂ ਪਿੱਛੇ ਕਰ ਦੇਣੇ ਆ। ਤਾਂ ਦੇਖੋ ਇਸ ਤਰ੍ਹਾਂ ਜਿਹੜੇ ਤਿੰਨ ਕੁੰਡੇ ਅਗਲੇ ਆ ਇਹ ਹੋਣਗੇ ਪਿੱਛੇ, ਜਿਹੜੇ ਪਿਛਲੇ ਤਿੰਨ ਕੁੰਡੇ ਇਹ ਅੱਗੇ ਆ ਜਾਣਗੇ ਇਸ ਤਰ੍ਹਾਂ।
ਇਸ ਤਰ੍ਹਾਂ ਕਰਕੇ। ਪਿਛਲੇ ਕੁੰਡੇ ਆਪਾਂ ਅੱਗੇ ਲਏ, ਅਗਲੇ ਕੁੰਡੇ ਕਰਤੇ ਇਸ ਤਰ੍ਹਾਂ ਪਿੱਛੇ, ਠੀਕ ਹੈ, ਇਸ ਤਰ੍ਹਾਂ। ਹੁਣ ਇਹਨਾਂ ਨੂੰ ਜਿਹੜਾ ਆਪਾਂ ਇਸ ਤਰ੍ਹਾਂ ਬਣਾਵਾਂਗੇ, ਇੱਕ ਕੁੰਡਾ ਬਣਾਵਾਂਗੇ ਉਲਟਾ, ਠੀਕ ਹੈ, ਜਿਹੜੇ ਆਪਣੇ 6 ਕੁੰਡੇ ਆ, ਇੱਕ ਕੁੰਡਾ ਬਣਾਵਾਂਗੇ ਸਿੱਧਾ ਇਸ ਤਰ੍ਹਾਂ, ਦੋ ਕੁੰਡੇ ਬਣਾਵਾਂਗੇ ਫਿਰ ਆਪਾਂ ਉਲਟੇ, 1 2 ਇਸ ਤਰ੍ਹਾਂ, ਠੀਕ ਹੈ। ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਬਣਾਵਾਂਗੇ ਉਲਟਾ ਇਸ ਤਰ੍ਹਾਂ। ਦੁਬਾਰਾ ਡਿਜ਼ਾਈਨ ਸ਼ੁਰੂ ਕਰਾਂਗੇ, ਦੋ ਕੁੰਡੇ ਬਣਾਵਾਂਗੇ ਉਲਟੇ। ਹੁਣ 6 ਕੁੰਡੇ ਫੇਰ ਆਪਾਂ ਟਵਿਸਟ ਕਰਾਂਗੇ, ਜਿਵੇਂ ਆਪਾਂ ਇੱਧਰ ਟਵਿਸਟ ਕੀਤੇ ਸੀ। ਪਿਛਲੇ ਕੁੰਡੇ ਆ ਜਿਹੜੇ ਅਗਲੀ ਸਾਈਡ ਤੋਂ ਅੱਗੇ ਕਰ ਲੈਣੇ 3 ਕੁੰਡੇ, ਅਗਲੇ ਕੁੰਡੇ ਪਿਛਲੀ ਸਾਈਡ ਤੋਂ ਪਿੱਛੇ ਕਰ ਦੇਣੇ। ਤਾਂ ਇਸ ਤਰ੍ਹਾਂ ਤੁਸੀਂ ਇਹਨਾਂ ਨੂੰ ਸੂਈ ਤੇ ਵੀ ਉਤਾਰ ਸਕਦੇ ਆ, ਮੈਂ ਤੁਹਾਨੂੰ ਆਈਡੀਆ ਦੱਸ ਦਿੰਦੀ ਹਾਂ। ਦੇਖੋ, ਇਸ ਤਰ੍ਹਾਂ ਤੁਸੀਂ ਇਹਨਾਂ ਨੂੰ ਕਰ ਸਕਦੇ ਆ। 3 ਕੁੰਡੇ ਪਹਿਲਾਂ, 3 ਕੁੰਡੇ ਆਪਾਂ ਪਿੱਛੇ ਲੈ ਕੇ ਜਾਣੇ ਆ। ਇਸ ਤਰ੍ਹਾਂ ਆਪਾਂ ਸਿਲਾਈ ਵਿੱਚ ਵੀ ਤੁਸੀਂ ਇਹਨਾਂ ਨੂੰ ਪਾ ਸਕਦੇ ਆ। ਉਸ ਤੋਂ ਬਾਅਦ 3 ਕੁੰਡੇ ਆਪਾਂ ਇਸ ਸਿਲਾਈ ਤੇ ਕਰਨੇ ਆ, ਫਿਰ ਆਪਾਂ ਇਹ 3 ਕੁੰਡੇ ਇੱਧਰ ਸਿਲਾਈ ਤੇ ਕਰ ਦੇਣੇ ਇਸ ਤਰ੍ਹਾਂ। ਇਹ 3 ਕੁੰਡੇ ਲੈ ਆਉਣੇ ਆਪਾਂ ਅੱਗੇ। ਹੁਣ ਜਿਵੇਂ ਆਪਾਂ ਇਹ 6 ਕੁੰਡੇ ਬਣਾਏ ਸੀ, ਉਸੇ ਤਰ੍ਹਾਂ ਆਪਾਂ ਬਣਾਉਣੇ ਆ। ਇੱਕ ਕੁੰਡਾ ਪਹਿਲਾਂ ਆਪਾਂ ਉਲਟਾ ਬਣਾਉਣਾ ਇਹਨਾਂ 6 ਵਿੱਚੋਂ, ਇੱਕ ਕੁੰਡਾ ਬਣਾਉਣਾ ਸਿੱਧਾ ਇਸ ਤਰ੍ਹਾਂ, ਦੋ ਕੁੰਡੇ ਫਿਰ ਆਪਾਂ ਉਲਟੇ ਬਣਾਉਣੇ ਆ ਇਸ ਤਰ੍ਹਾਂ। ਇੱਕ ਕੁੰਡਾ ਸਿੱਧਾ ਬਣਾ ਲੈਣਾ, ਇੱਕ ਕੁੰਡਾ ਉਲਟਾ ਬਣਾ ਲੈਣਾ, 6 ਕੁੰਡੇ ਹੋ ਗਏ। ਦੁਬਾਰਾ ਫਿਰ ਆਪਾਂ 6 ਕੁੰਡੇ ਟਵਿਸਟ ਕਰਨੇ ਆ, ਜਿਵੇਂ ਆਪਾਂ ਇੱਧਰ ਕੀਤੇ ਸੀ। ਪਿਛਲੇ ਕੁੰਡੇ ਪਿਛਲੀ ਸਾਈਡ ਤੋਂ ਅੱਗੇ ਲੈ ਕੇ ਆਉਣੇ ਆ, ਜਿਹੜੇ ਅਗਲੇ ਕੁੰਡੇ ਆਪਾਂ ਇਸ ਤਰ੍ਹਾਂ ਅੱਗੇ ਕਰ ਲੈਣੇ ਪਹਿਲਾਂ ਇਸ ਤਰ੍ਹਾਂ, ਠੀਕ ਹੈ, ਇਸ ਤਰ੍ਹਾਂ।
1, 2, 3, ਇਸ ਤਰ੍ਹਾਂ, ਠੀਕ ਹੈ। ਇਹ ਤਿੰਨ ਕੁੰਡੇ ਆਪਾਂ ਇੱਧਰ ਸਿਲਾਈ ਤੇ ਲੈ ਜਾਣੇ ਆ ਇਸ ਤਰ੍ਹਾਂ। ਇਹ ਤਿੰਨ ਕੁੰਡੇ ਆਪਾਂ ਅੱਗੇ ਲੈ ਜਾਵਾਂਗੇ ਇਸ ਤਰ੍ਹਾਂ, ਇਸ ਤਰ੍ਹਾਂ। ਹੁਣ ਇਹ ਆਪਾਂ ਇਸ ਤਰ੍ਹਾਂ ਬਣਾਉਣੀ ਹੈ। ਇੱਕ ਕੁੰਡਾ ਬਣਾਵਾਂਗੇ ਉਲਟਾ ਇਹਨਾਂ ਵਿੱਚੋਂ ਪਹਿਲਾਂ, ਇੱਕ ਕੁੰਡਾ ਬਣਾਵਾਂਗੇ ਸਿੱਧਾ, ਫਿਰ ਦੋ ਕੁੰਡੇ ਬਣਾਵਾਂਗੇ ਉਲਟੇ। ਦੋ ਕੁੰਡੇ ਉਲਟੇ ਬਣਾਵਾਂਗੇ ਇਸ ਤਰ੍ਹਾਂ, ਇੱਕ ਕੁੰਡਾ ਸਿੱਧਾ ਬਣਾਵਾਂਗੇ, ਇੱਕ ਕੁੰਡਾ ਉਲਟਾ ਬਣਾਵਾਂਗੇ, ਠੀਕ ਹੈ। ਲਾਸਟ ਤੇ ਆਪਣੇ ਉਸੇ ਤਰ੍ਹਾਂ ਬਣਾਵਾਂਗੇ ਜਿਵੇਂ ਆਪਾਂ ਸਟਾਰਟਿੰਗ ਤੇ ਬਣਾਏ ਸੀ। ਦੋ ਕੁੰਡੇ ਉਲਟੇ, ਫਿਰ ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਉਲਟੇ ਹੋ ਗਏ। ਲਾਸਟ ਵਾਲਾ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੀ ਸਿਲਾਈ ਹੈ। ਸੱਤਵੀਂ ਸਿਲਾਈ ਸਾਰੀ ਕੰਪਲੀਟ ਹੋ ਗਈ। ਅੱਠਵੀਂ ਸਿਲਾਈ, ਅੱਠਵੀਂ ਤੇ ਲਾਸਟ ਸਿਲਾਈ ਸੈਕਿੰਡ ਸਿਲਾਈ ਦੀ ਤਰ੍ਹਾਂ, ਦੂਸਰੀ ਸਿਲਾਈ ਦੀ ਤਰ੍ਹਾਂ ਬਣਾਉਣੀ ਹੈ। ਕੁੰਡਾ ਉਤਾਰ ਕੇ ਚਾਰ ਕੁੰਡੇ ਸਿੱਧੇ, 1, 2, 3, 4, ਇਸ ਤਰ੍ਹਾਂ ਚਾਰ ਕੁੰਡੇ ਸਿੱਧੇ। ਉਸ ਤੋਂ ਬਾਅਦ ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਇਸ ਤਰ੍ਹਾਂ, ਠੀਕ ਹੈ। ਦੁਬਾਰਾ ਫਿਰ ਚਾਰ ਕੁੰਡੇ ਸਿੱਧੇ, 1, 2, 3, 4, ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਚਾਰ ਕੁੰਡੇ ਸਿੱਧੇ, 1, 2, 3, 4। ਲਾਸਟ ਵਾਲਾ ਉਲਟਾ ਬਣਾ ਲਾਂਗੇ, ਉਲਟੀ ਸਿਲਾਈ ਆ। 8 ਸਿਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ ਤਾਂ ਇਹਨਾਂ ਡਿਜ਼ਾਈਨ ਬਣ ਕੇ ਆਉਂਦਾ। ਜਦੋਂ ਆਪਾਂ ਅੱਗੇ ਅੱਗੇ ਡਿਜ਼ਾਈਨ ਨੂੰ ਰਿਪੀਟ ਕਰਾਂਗੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਆਉਂਦਾ, ਠੀਕ ਹੈ। ਇਹੀ 8 ਸਿਲਾਈਆਂ ਤੁਸੀਂ ਬਾਰ-ਬਾਰ ਰਿਪੀਟ ਕਰੋਗੇ। ਦੁਬਾਰਾ ਫਿਰ ਉਸੇ ਤਰ੍ਹਾਂ ਡਿਜ਼ਾਈਨ ਸ਼ੁਰੂ ਕਰ ਲੈਣਾ। ਪਹਿਲੀ ਸਿਲਾਈ ਤੋਂ ਇੱਕ ਕੁੰਡਾ ਉਤਾਰ ਕੇ 4 ਉਲਟੇ, ਇੱਕ ਸਿੱਧਾ, ਦੋ ਉਲਟੇ, ਇੱਕ ਸਿੱਧਾ, ਦੋ ਉਲਟੇ, ਇੱਕ ਸਿੱਧਾ, ਦੋ ਉਲਟੇ, ਇੱਕ ਸਿੱਧਾ, ਇਸ ਤਰ੍ਹਾਂ 14-14 ਕੁੰਡਿਆਂ ਦਾ ਡਿਜ਼ਾਈਨ ਹੈ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।